ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਹਿਮਾਚਲ ਦੀ ਰਾਹ ਤੇ ਚੱਲੇਗਾ ਪੰਜਾਬ। ਸਾਡੇ ਨਾਲ ਇਸ ਬਾਰੇ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਵੈਸੇ ਤਾਂ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਬਿਜਲੀ ਸਬਸਿਡੀ ਜਿਹੜੀ ਹੈ ਦਿੱਤੀ ਜਾ ਰਹੀ ਹੈ, ਪਰ ਜੇ ਗੱਲ ਆਪਾਂ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦੀ ਕਰੀਏ ਤਾਂ ਉਹਨਾਂ ਨੇ ਬਿਜਲੀ ਸਬਸਿਡੀ ਤੇ ਇੱਕ ਕੱਟ ਲਾਉਣ ਦਾ ਇੱਕ ਵੱਡਾ ਫੈਸਲਾ ਲਿਆ। ਜਦੋਂ ਦੇਸ਼ 'ਚ ਵੱਖ-ਵੱਖ ਸੂਬਿਆਂ ਦੀ ਸਰਕਾਰਾਂ ਬਿਜਲੀ ਦੇ ਸਬਸਿਡੀ ਦੇਣ ਦੇ ਦਾਅਵੇ ਕਰ ਰਹੀਆਂ ਨੇ, ਉਹ ਅਜਿਹੇ ਸਮੇਂ ਦੇ ਵਿੱਚ ਬਿਜਲੀ ਤੇ ਕੱਟ ਲਾਉਣ ਜਾ ਰਹੇ ਨੇ ਬਿਜਲੀ ਸਬਸਿਡੀ ਤੇ। ਤੇ ਇਸੇ ਨੂੰ ਜੇ ਪੰਜਾਬ ਨਾਲ ਜੋੜ ਕੇ ਦੇਖੀਏ ਤਾਂ ਪੰਜਾਬ ਦੇ ਵਿੱਚ ਵੀ ਬਿਜਲੀ ਸਬਸਿਡੀ ਦਾ ਵੱਡਾ ਬਿੱਲ ਜਿਹੜਾ ਬਣਦਾ ਹੈ। ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹਾਂਗੇ ਹਿਮਾਚਲ ਦਾ ਫੈਸਲਾ ਕੀ ਹੈ ਤੇ ਕੀ ਤੁਹਾਨੂੰ ਲੱਗਦਾ ਹੈ ਵੀ ਕਿ ਜਿਵੇਂ ਪੰਜਾਬ ਦੇ ਵਿੱਚ ਬਿੱਲ ਵੱਡਾ ਬਣਦਾ ਜਾ ਰਿਹਾ ਵੀ ਕਿ ਪੰਜਾਬ ਵੀ ਹਿਮਾਚਲ ਦੀ ਰਾਹ ਤੇ ਕੋਈ ਵੱਡਾ ਫੈਸਲਾ ਲੈ ਸਕਦਾ ਹੈ?
ਦੇਖੋ, ਪਿਛਲੇ ਕਾਫੀ ਅਰਸੇ ਤੋਂ ਨਾ ਪੰਜਾਬ ਦੇ ਵਿੱਚ ਇੱਕ ਨਵਾਂ ਗਰੰਟੀ ਕਲਚਰ ਹੈ ਜਿਹੜਾ ਉਹ ਚੱਲਿਆ ਹੈਗਾ। ਵੈਸੇ ਤਾਂ ਸ਼ੁਰੂ ਤੋਂ ਹੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੋਣਾਂ ਦੇ ਵਿੱਚ ਜਿਹੜੇ ਫਰੀਬੀਜ਼ ਹੈ ਉਹ ਦਿੱਤੀਆਂ ਜਾਂਦੀਆਂ ਨੇ, ਤਾਂ ਕਿ ਇੱਕੋ ਹੀ ਮਕਸਦ ਹੁੰਦਾ ਪੋਲੀਟੀਕਲ ਪਾਰਟੀਆਂ ਦੇ ਕਿ ਉਹ ਆਪਣੀ ਸੱਤਾ ਕਿਵੇਂ ਉਹਨੇ ਹਾਸਲ ਕਰਨੀ। ਸੱਤਾ ਹਾਸਲ ਕਰਨ ਲਈ ਉਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਦਾਅ 'ਤੇ ਲਾ ਦਿੱਤਾ ਜਾਂਦਾ ਹੈ। ਉਹ ਵਾਅਦੇ ਵੀ ਕੀਤੇ ਜਾਂਦੇ ਕਿ ਜਿਹੜੇ ਪੂਰੇ ਨਹੀਂ ਹੋ ਸਕਦੇ।
ਜੀ।
ਸੋ ਹਿਮਾਚਲ ਪ੍ਰਦੇਸ਼ ਹੁਣ ਸਾਡੇ ਕੋਲ ਇੱਕ ਮਾਡਲ ਹੈ ਜਿਹਦੇ ਵਿੱਚ ਅਸੀਂ ਦੇ ਸਕ ਦੇਖ ਸਕਦੇ ਹਾਂ ਕਿ ਇਹਨਾਂ ਨੇ ਹੁਣ ਇੱਕ ਫੈਸਲੇ ਤੋਂ ਯੂ ਟਰਨ ਲਿਆ ਹੈਗਾ। ਚੰਗਾ ਹੁੰਦਾ ਕਿ ਇਹ ਪਾਰਟੀਆਂ ਜਿਸ ਟਾਈਮ ਚੋਣਾਂ ਹੋ ਰਹੀਆਂ ਸੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਉਹੀ ਸੋਚ ਸਮਝ ਕੇ ਫੈਸਲਾ ਲੈਂਦੀਆਂ, ਉਨੇ ਕੁ ਵਾਅਦੇ ਲੋਕਾਂ ਨਾਲ ਕੀਤੇ ਜਾਂਦੇ ਕਿ ਜਿਹੜੇ ਨਿਭ ਸਕਦੇ।
ਜੀ ਬਿਲਕੁਲ।
ਸੋ ਆਮ ਆਦਮੀ ਪਾਰਟੀ ਨੇ ਇੱਕ ਗਰੰਟੀ ਦੀ ਜਿਹੜੀ ਹੈਗੀ ਆ ਰਵਾਇਤ ਹੈ ਉਹ ਸ਼ੁਰੂ ਕੀਤੀ। ਪਹਿਲਾਂ ਦਿੱਲੀ ਦੇ ਵਿੱਚ ਗਰੰਟੀਆਂ ਦਿੱਤੀਆਂ, ਫਿਰ ਪੰਜਾਬ ਦੇ ਵਿੱਚ ਦਿੱਤੀਆਂ, ਤੇ ਆਮ ਆਦਮੀ ਪਾਰਟੀ ਨੂੰ ਦੇਖ ਕੇ ਜਿਹੜੀ ਦੇਸ਼ ਦੀ ਭਾਜਪਾ ਪਾਰਟੀ ਹੈ ਉਹਨੇ ਵੀ ਗਰੰਟੀ ਕਲਚਰ ਹੈ ਜਿਹੜਾ ਉਹਨੂੰ ਫਾਲੋ ਕੀਤਾ ਹੈਗਾ।
ਜੀ।
ਪਹਿਲਾਂ ਇਹਨਾਂ ਦਾ ਨਾਮ ਹੈ ਜਾਂ ਬੈਨਰ ਹੈ ਉਹ ਹੋਰ ਹੁੰਦਾ ਸੀ, ਹੁਣ ਇਸ ਨੂੰ ਗਰੰਟੀ ਦਾ ਨਾਮ ਹੈ ਜਿਹੜਾ ਦਿੱਤਾ ਜਾਣ ਲੱਗਿਆ ਹੈਗਾ। ਮਕਸਦ ਉਹੀ ਹੁੰਦਾ ਕਿ ਅਸੀਂ ਕੁਰਸੀ ਤੱਕ ਕਿਵੇਂ ਪਹੁੰਚਣਾ ਹੈਗਾ।
ਜੀ।
ਭਾਜਪਾ ਹਾਲਾਂਕਿ ਨੈਸ਼ਨਲ ਲੈਵਲ ਤੇ ਇਸ ਗੱਲ ਨੂੰ ਵਿਰੋਧ ਕਰਦੀ ਹੈ ਕਿ ਇਸ ਤਰ੍ਹਾਂ ਰਿਉੜੀ ਵੰਡ ਹੈ ਜਿਹੜੀ ਉਹ ਨਹੀਂ ਹੋਣੀ ਚਾਹੀਦੀ, ਪਰ ਹਕੀਕਤ ਦੇ ਵਿੱਚ ਸਾਰੀਆਂ ਪਾਰਟੀਆਂ ਜਿਹੜੀਆਂ ਉਹਨਾਂ ਦੇ ਚਿਹਰੇ ਚਿਹਰੇ ਮੋਹਰੇ ਹੈ ਜਿਹੜੇ ਉਹ ਇੱਕੋ ਜਿਹੇ ਸਾਨੂੰ ਜਾਪਦੇ ਨੇ।
ਜੀ।
ਸੋ ਹਿਮਾਚਲ ਪ੍ਰਦੇਸ਼ ਨੇ ਵੀ ਜਿਵੇਂ ਪੰਜਾਬ ਨੇ ਤਿੰਨ ਸੌ ਯੂਨਿਟ ਫ੍ਰੀ ਬਿੱਲ ਹੈ ਜਿਹੜਾ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਕੀਤਾ ਸੀ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ, ਉਸ ਤਰ੍ਹਾਂ ਹੀ ਹਿਮਾਚਲ ਸਰਕਾਰ ਨੇ ਵੀ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ ਉਹਦੇ ਵਿੱਚ ਲੋਕਾਂ ਨੂੰ ਬਿਜਲੀ ਤੇ ਸਬਸਿਡੀ ਦੇਣ ਦਾ ਫੈਸਲਾ ਕੀਤਾ ਸੀ।
ਜੀ।
ਉਸ ਤੋਂ ਪਹਿਲਾਂ ਜੈਰਾਮ ਠਾਕੁਰ ਦੀ ਗਵਰਨਮੈਂਟ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਹਨਾਂ ਨੇ ਵੀ ਇਦਾਂ ਦੇ ਫੈਸਲੇ ਜਿਹੜੇ ਲਏ ਸੀ। ਉਹਦੇ ਵਿੱਚ ਅੱਗੇ ਵਾਧਾ ਜਿਹੜੀ ਉਹ ਨਵੀਂ ਸੁੱਖੂ ਸਰਕਾਰ ਹੈ ਜਿਹੜੀ ਉਹਨੇ ਕੀਤਾ ਸੀਗਾ।
ਜੀ।
ਹੁਣ ਉਹਨਾਂ ਨੇ ਇਹ ਕੀਤਾ ਕਿ ਅਸੀਂ ਇਦਾਂ ਨਹੀਂ ਕਰ ਸਕਦੇ ਕਿ ਸਾਰੇ ਹਿਮਾਚਲ ਪ੍ਰਦੇਸ਼ ਦੇ ਖਪਤਕਾਰਾਂ ਨੂੰ ਇੱਕੋ ਜਿਹੀ ਸਬਸਿਡੀ ਦੇਈਏ।
ਜੀ।
ਉਹ ਕਹਿੰਦੇ ਵੀ ਇਹਨਾਂ 'ਚ ਗਰੀਬ ਵੀ ਨੇ, ਇਹਨਾਂ 'ਚ ਅਮੀਰ ਵੀ ਨੇ, ਕੁਝ ਸਰਦੇ ਪੁੱਜਦੇ ਲੋਕ ਵੀ ਨੇ ਜਿਹੜੇ ਬਿੱਲ ਹੈ ਉਹ ਤਾਰ ਸਕਦੇ ਨੇ।
ਜੀ।
ਸੋ ਦੋ ਦਿਨ ਪਹਿਲਾਂ ਹੀ ਕੈਬਨਿਟ ਦੇ ਵਿੱਚ ਉਹਨਾਂ ਨੇ ਫੈਸਲਾ ਲਿਆ ਹੈ ਕਿ ਅਸੀਂ ਇੱਕ ਪਰਿਵਾਰ ਤੇ ਇੱਕ ਕੁਨੈਕਸ਼ਨ, ਅਸੀਂ ਇਹਨਾਂ ਨੂੰ ਬਿਜਲੀ ਸਬਸਿਡੀ ਦੇਣੀ ਹੈ ਘਰੇਲੂ ਖਪਤਕਾਰਾਂ ਨੂੰ।
ਜੀ।
ਉਹਨਾਂ ਨੇ ਕਿਹਾ ਕਿ ਜਿਹੜੇ ਟੈਕਸ ਪੇਅਰ ਹੈ, ਜਿਹੜੇ ਇਨਕਮ ਟੈਕਸ ਪੇ ਕਰਦੇ ਨੇ, ਉਹਨਾਂ ਨੂੰ ਇਸ ਸਲੈਬ ਦੇ ਵਿੱਚੋਂ ਬਾਹਰ ਕੱਢਿਆ ਜਾਏਗਾ। ਜਿਹੜੇ ਲੋੜਵੰਦ ਹੈ, ਜ਼ਰੂਰਤਮੰਦ ਹੈ, ਉਹਨਾਂ ਨੂੰ ਇਹ ਬਿਜਲੀ ਦੀ ਜਿਹੜੀ ਸਬਸਿਡੀ ਹੈ ਉਹ ਜਾਰੀ ਰਹੇਗੀ।
ਜੀ।
ਹਾਲਾਂਕਿ ਸਾਡਾ ਤਾਂ ਜਿਹੜਾ ਬਿਜਲੀ ਸਬਸਿਡੀ ਦਾ ਬਿੱਲ ਹੈ ਪੰਜਾਬ ਦਾ, ਉਹ ਬਾਈ ਹਜ਼ਾਰ ਕਰੋੜ ਸਾਲਾਨਾ ਦਾ ਬਣਦਾ ਹੈਗਾ, ਪਰ ਹਿਮਾਚਲ ਪ੍ਰਦੇਸ਼ ਤੇ ਸਿਰਫ ਅਠਾਰਾਂ ਸੌ ਕਰੋੜ ਦੀ ਸਬਸਿਡੀ ਜਿਹੜੀ ਦਿੱਤੀ ਜਾ ਰਹੀ ਸੀ। ਉੱਥੇ ਹਿਮਾਚਲ ਪ੍ਰਦੇਸ਼ ਦਾ ਜਿਹੜਾ ਬਿਜਲੀ ਬੋਰਡ ਹੈ ਉਹ ਤੇਈ ਚੌਵੀ ਦੇ ਜਦੋਂ ਦੀ ਸ਼ੁਰੂ ਕੀਤੀ ਹੈ ਉਹ ਘਾਟੇ 'ਚ ਚੱਲ ਰਿਹਾ।
ਜੀ।
ਸੋ ਇਸ ਘਾਟੇ ਨੂੰ ਦੇਖਦਿਆਂ ਉਹਨਾਂ ਨੇ ਕਿਹਾ ਇਹ ਕੱਟ ਲਾਇਆ ਜਾਵੇ ਬਿਜਲੀ ਸਬਸਿਡੀ ਦੇ, ਤੇ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਦੋ ਸੌ ਕਰੋੜ ਰੁਪਏ ਦੀ ਜਿਹੜੀ ਬਚਤ ਹੈ ਉਹ ਹੋਣੀ ਹੈਗੀ ਹੈ।
ਜੀ।
ਹਾਲਾਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜੇ ਟੈਕਸ ਪੇਅਰ ਹੈ ਉਹਨਾਂ ਦੀ ਗਿਣਤੀ ਸਵਾ ਪੰਜ ਲੱਖ ਦੇ ਕਰੀਬ ਹੈ। ਬਾਕੀ ਖਪਤਕਾਰਾਂ ਨੂੰ ਜਿਹੜੇ ਬੀ ਪੀ ਐਲ ਫੈਮਿਲੀਜ਼ ਹੈ ਉਹਨਾਂ ਨੂੰ ਬਿਜਲੀ ਹੈ ਜਿਹੜੀ ਉਹ ਉਸ ਤਰ੍ਹਾਂ ਹੀ ਸਬਸਿਡੀ ਵਾਲੀ ਮਿਲਦੀ ਰਹੇਗੀ।
ਜੀ।
ਸੋ ਅਸੀਂ ਹਿਮਾਚਲ ਦੀ ਗੱਲ ਇਸ ਕਰਕੇ ਕੀਤੀ ਹੈ ਕਿ ਇਸੇ ਤਰ੍ਹਾਂ ਦਾ ਫੈਸਲਾ ਪੰਜਾਬ ਦੇ ਵਿੱਚ ਲਿਆ ਹੋਇਆ ਹੈ। ਹਾਲਾਂਕਿ ਹਿਮਾਚਲ ਦੇ ਜਿਹੜੇ ਫਾਈਨੈਂਸ਼ੀਅਲ ਕੰਡੀਸ਼ਨਸ ਹੈ, ਪ੍ਰਸਥਿਤੀਆਂ ਨੇ, ਉਹ ਇੰਨੀਆਂ ਬਦਤਰ ਨਹੀਂ ਹੈਗੀਆਂ ਜਿੰਨੀਆਂ ਪੰਜਾਬ ਦੀਆਂ ਹੈਗੀਆਂ ਨੇ। ਹੁਣ ਸਾਡੇ ਪੰਜਾਬ ਦਾ ਜਿਹੜਾ ਬਿਜਲੀ ਸਬਸਿਡੀ ਦਾ ਬਿੱਲ ਹੈ ਡੇਲੀ ਦਾ, ਉਹ ਸੱਠ ਕਰੋੜ ਰੁਪਏ ਬਣਦਾ ਹੈਗਾ।
ਜੀ।
ਹੁਣ ਐਤਕੀ ਜਿਹੜਾ ਚਾਲੂ ਵਿੱਤੀ ਵਰ੍ਹਾ ਹੈ ਇਹਦੇ ਵਿੱਚ ਬਾਈ ਹਜ਼ਾਰ ਕਰੋੜ ਰੁਪਏ ਦੀ ਇਕੱਲੀ ਬਿਜਲੀ ਦੀ ਸਬਸਿਡੀ ਬਣ ਜਾਣੀ ਹੈ। ਸਾਡਾ ਜਿਹੜਾ ਮੇਜਰ ਪੋਰਸ਼ਨ ਹੈ ਸਾਡੇ ਬਜਟ ਦਾ, ਉਹ ਬਿਜਲੀ ਸਬਸਿਡੀ ਦੇ ਵਿੱਚ ਚਲਾ ਜਾਂਦਾ ਹੈਗਾ।
ਜੀ।
ਸਾਡੀਆਂ ਦੇਸ਼ ਦੀਆਂ ਜਿਹੜੀਆਂ ਆਰਥਿਕ ਕੰਡੀਸ਼ਨਾਂ ਨੇ ਉਹ ਸਾਨੂੰ ਇਜਾਜ਼ਤ ਨਹੀਂ ਦਿੰਦੀਆਂ, ਕਿਉਂਕਿ ਸਾਡੇ ਜਿਹੜੇ ਰੈਵਨਿਊ ਦੇ ਰਿਸੋਰਸਸ ਹੈ ਜਾਂ ਵਸੀਲੇ ਹੈ ਉਹਨਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਬੜ੍ਹੋਤਰੀ ਨਹੀਂ ਹੋਈ, ਉਲਟਾ ਜਿਹੜਾ ਖਰਚਾ ਹੈ ਉਹ ਸਾਡਾ ਵੱਧ ਗਿਆ ਹੈਗਾ।
ਜੀ ਬਿਲਕੁਲ।
ਹੁਣ ਇਹਨਾਂ ਹਾਲਾਤਾਂ ਦੇ ਵਿੱਚ ਜਾਂ ਜਾਂ ਤਾਂ ਅਸੀਂ ਇਨਕਮ ਨੂੰ ਆਪਣੀ ਨੂੰ ਇਨਕਰੀਜ਼ ਕਰਦੇ ਜਾਂ ਅਸੀਂ ਆਪਣੇ ਖਰਚਿਆਂ ਨੂੰ ਕੱਟ ਲਾਉਂਦੇ।
ਜੀ।
ਪਿਛਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਡਿਵੈਲਪਮੈਂਟ ਕਮਿਸ਼ਨ ਬਣਿਆ, ਪੰਜਾਬ ਸਰਕਾਰ ਨੇ ਬਣਾਇਆ, ਜਿਸ ਤਰ੍ਹਾਂ ਪਹਿਲਾਂ ਪਲੈਨਿੰਗ ਕਮਿਸ਼ਨ ਹੁੰਦਾ ਸੀ ਸੇਮ ਉਸੇ ਤਰਜ਼ ਤੇ, ਉਹਨਾਂ ਨੇ ਇੱਕ ਪ੍ਰੈਜੈਂਟੇਸ਼ਨ ਹੈ ਜਿਹੜੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਦਿੱਤੀ ਸੀਗੀ।
ਜੀ।
ਉਹਨਾਂ ਨੇ ਸਾਰਾ ਦਿਖਾਇਆ ਸੀ ਕਿ ਕਿਹੜੀਆਂ-ਕਿਹੜੀਆਂ ਸਬਸਿਡੀਆਂ ਅਸੀਂ ਦੇ ਰਹੇ ਹਾਂ, ਸਾਡੇ ਕੋਲੇ ਜਿਹੜੇ ਆਮਦਨ ਦੇ ਸਰੋਤ ਕੀ ਕੀ ਨੇ, ਅਸੀਂ ਜਿਹੜੇ ਖਰਚੇ ਹੈ ਉਹ ਕਿੱਥੇ ਕਿੱਥੇ ਉਹਦਾ ਕੱਟ ਲਾ ਸਕਦੇ ਹਾਂ। ਹਾਲਾਂਕਿ ਮੁੱਖ ਮੰਤਰੀ ਨੇ ਉੱਥੇ ਸਾਫ਼ ਕਹਿ ਦਿੱਤਾ ਕਿ ਬਿਜਲੀ ਸਬਸਿਡੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਕਟੌਤੀ ਪੰਜਾਬ ਸਰਕਾਰ ਨਹੀਂ ਕਰੇਗੀ।
ਜੀ।
ਉਹਨਾਂ ਨੂੰ ਦੋ ਟੁਕ ਲਫ਼ਜ਼ਾਂ 'ਚ ਜਵਾਬ ਦੇ ਦਿੱਤਾ। ਪਰ ਉਹਨਾਂ ਨੇ ਆਪਣਾ ਇੱਕ ਖਾਕਾ ਜਾਂ ਆਪਣਾ ਚੈਪਟਰ ਹੈ ਜਿਹੜਾ ਇੱਕ ਪੇਸ਼ ਕੀਤਾ ਸੀ ਕਿ ਤੁਸੀਂ ਕਿੱਥੇ-ਕਿੱਥੇ ਬਿਜਲੀ ਤੇ ਜਿਹੜਾ ਸਬਸਿਡੀ ਤੇ ਕੱਟ ਲਾਇਆ ਜਾ ਸਕਦਾ ਹੈ। ਮਿਸਾਲ ਦੇ ਤੌਰ ਤੇ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਵੱਡੇ ਕਿਸਾਨ ਨੇ, ਜਿਨ੍ਹਾਂ ਕੋਲੇ ਦੋ ਜਾਂ ਦੋ ਤੋਂ ਜ਼ਿਆਦਾ ਮੋਟਰਾਂ ਨੇ ਬਿਜਲੀ ਦੀਆਂ, ਉਹਨਾਂ ਦੀ ਸਬਸਿਡੀ ਘਟਾਈ ਜਾ ਸਕਦੀ ਹੈ।
ਜੀ।
ਇਹ ਬਿੱਲ ਘਟਾਇਆ ਜਾ ਸਕਦਾ। ਇੱਕ ਲੱਖ ਚੁਰਾਸੀ ਹਜ਼ਾਰ ਹੈ ਜਿਹੜੇ ਖਪਤਕਾਰ ਇਹੋ ਜਿਹੇ ਨੇ ਕਿਸਾਨ ਜਿਨ੍ਹਾਂ ਕੋਲੇ ਦੋ ਤੋਂ ਜ਼ਿਆਦਾ ਮੋਟਰਾਂ ਨੇ।
ਜੀ।
ਇੱਕ ਉਹਨਾਂ ਨੇ ਮਸ਼ਵਰਾ ਇਹ ਦਿੱਤਾ ਸੀ ਕਿ ਜਿਨ੍ਹਾਂ ਕੋਲੇ ਚਾਰ ਚਾਰ ਮੋਟਰਾਂ ਨੇ, ਉਹਨਾਂ ਨੂੰ ਦੋ ਮੋਟਰਾਂ ਤੇ ਸਬਸਿਡੀ ਦੇ ਦਿਓ, ਦੋ ਤੇ ਉਹਨਾਂ ਤੋਂ ਜਿਹੜੇ ਬਿੱਲ ਹੈ ਬਿਜਲੀ ਦਾ ਉਹ ਹਾਸਲ ਕਰ ਲਓ।
ਜੀ।
ਸੋ ਇਸੇ ਤਰ੍ਹਾਂ ਹੀ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੀ ਅਸੀਂ ਜ਼ੀਰੋ ਬਿੱਲ ਕਹਿੰਦੇ ਆ ਕਿ ਤਿੰਨ ਸੌ ਯੂਨਿਟ ਹਰ ਵਿਅਕਤੀ ਨੂੰ ਫ੍ਰੀ ਬਿਜਲੀ ਮਿਲੇਗੀ। ਉਹ ਕਹਿੰਦੇ ਹਰ ਨੂੰ ਕਿਉਂ ਮਿਲੇ?
ਜੀ ਬਿਲਕੁਲ।
ਉਹ ਕਹਿੰਦੇ ਇਹਦੇ ਵਿੱਚ ਵੀ ਅਸੀਂ ਕੋਈ ਨਾ ਕੋਈ ਇਦਾਂ ਦਾ ਕੈਪ ਲਾਈਏ ਕਿ ਕੁਝ ਬੰਦਿਆਂ ਨੂੰ ਬਿਜਲੀ ਇਸ ਜਿਹੜੀ ਅਸਲ ਲੋੜਵੰਦ ਹੈ ਉਹਨਾਂ ਤੱਕ ਪਹੁੰਚਾਈਏ। ਹੁਣ ਮਸਲਾ ਇਹ ਹੈ ਕਿ ਹਿਮਾਚਲ ਪ੍ਰਦੇਸ਼ ਸਰਕਾਰ ਨੇ ਤਾਂ ਇਹ ਫੈਸਲਾ ਲੈ ਲਿਆ, ਹਾਲਾਂਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਫੈਸਲੇ ਕਰਨੇ ਔਰ ਬੜੀ will power ਚਾਹੀਦੀ ਹੈ ਹਕੂਮਤ ਦੀ।
ਜੀ।
ਸਾਡੇ ਮੈਨੂੰ ਨਹੀਂ ਲੱਗਦਾ ਕੋਈ ਕਿਸੇ ਪੋਲੀਟੀਕਲ ਪਾਰਟੀ ਕੋਲੇ ਇੰਨਾ ਜਿਗਰਾ ਹੋਏਗਾ ਕਿ ਉਹ ਇਦਾਂ ਦਾ ਕਰ ਲੇਗਾ।
ਜੀ ਬਿਲਕੁਲ।
ਹਾਲਾਂਕਿ ਆਤਿਸ਼ ਜਿਹੜੇ ਖੇਤੀ ਟਿਊਬਵੈੱਲਾਂ ਨੂੰ ਬਿਜਲੀ ਮੁਫਤ ਦਿੱਤੀ ਜਾਂਦੀ ਹੈ, ਉਹਦੇ ਵਿੱਚ ਬਹੁਤ ਸਾਰੀਆਂ ਮੈਜੋਰਟੀ ਕਿਸਾਨ ਧਿਰਾਂ ਇਸ ਗੱਲ ਲਈ ਸਹਿਮਤ ਨੇ ਕਿ ਜਿਹੜੀ ਬਿਜਲੀ ਸਬਸਿਡੀ ਹੈ ਉਹ ਦਸ ਕਿੱਲਿਆਂ ਤੋਂ ਜਿਹੜੇ ਉੱਪਰ ਵਾਲੇ ਕਿਸਾਨ ਹੈ ਉਹਨਾਂ ਲਈ ਬੰਦ ਹੋਣੀ ਚਾਹੀਦੀ ਹੈ।
ਜੀ।
ਅਗਰ ਕਿਸਾਨ ਧਿਰਾਂ ਇਹਦੇ ਲਈ ਬਹੁਤ ਗਿਣਤੀ ਸਹਿਮਤ ਨੇ ਤਾਂ ਪੰਜਾਬ ਸਰਕਾਰ ਕਿਉਂ ਨਹੀਂ ਉਹਨਾਂ ਨੂੰ ਕਾਲ ਕਰਕੇ ਇੱਕ ਟੇਬਲ ਤੇ ਬਿਠਾ ਕੇ ਉਹਨਾਂ ਤੋਂ ਸਹਿਮਤੀ ਲੈ ਕੇ ਜਿਹੜੇ ਵੱਡੇ ਕਿਸਾਨ ਹੈ ਜਿਨ੍ਹਾਂ ਕੋਲੇ ਜਿਹੜੇ ਬਿੱਲ ਤਾਰ ਸਕਦੇ ਨੇ ਉਹਨਾਂ ਤੇ ਇਸ ਕਿਸਮ ਦਾ ਕੋਈ ਕੱਟ ਲਾਉਂਦੀ।
ਜੀ।
ਸੋ ਹੁਣ ਜਦੋਂ ਪੰਜਾਬ ਡਿਵੈਲਪਮੈਂਟ ਕਮਿਸ਼ਨ ਨੇ ਵੀ ਇਦਾਂ ਦਾ ਮਸ਼ਵਰਾ ਦਿੱਤਾ ਹੈ ਤਾਂ ਅਸੀਂ ਵੀ ਇਹ ਦੇਖ ਰਹੇ ਹਾਂ ਕਿ ਹੋ ਸਕਦਾ ਕਿ ਦੇਰ ਸਵੇਰ, ਕਿਉਂਕਿ ਪੰਜਾਬ ਦੀ ਜਿਹੜੀ ਮਾਲੀ ਸਥਿਤੀ ਹੈ ਉਹ ਕਾਫੀ ਨਾਜ਼ੁਕ ਹੈ। ਇਸ ਵੇਲੇ ਟੋਟਲੀ ਗੱਡੀ ਹੈ ਜਿਹੜੀ ਉਹ ਕਰਜ਼ ਦੇ ਸਹਾਰੇ ਤੇ ਚੱਲ ਰਹੀ ਹੈ।
ਜੀ।
ਅਸੀਂ ਕਿੰਨਾ ਕੁ ਟਾਈਮ ਇਸ ਤਰ੍ਹਾਂ ਗੱਡੀ ਨੂੰ ਰੇੜਦੇ ਰਹਾਂਗੇ?
ਬਿਲਕੁਲ।
ਸਾਡੇ ਵੀ ਜੇ ਇਸ ਕਿਸਮ ਦੀ ਕੋਈ ਆਉਣ ਆਉਣ ਵਾਲੇ ਦਿਨਾਂ 'ਚ ਕੋਈ ਪ੍ਰਪੋਜ਼ਲ ਤਿਆਰ ਹੁੰਦੀ ਹੈ ਤਾਂ ਸਾਡੇ ਤਕਰੀਬਨ ਆਤਿਸ਼ ਸਾਢੇ ਤੀਹ ਲੱਖ ਵਿਅਕਤੀ ਹੈ ਜਿਹੜੇ ਉਹ ਟੈਕਸ ਪੇਅਰ ਨੇ।
ਜੀ।
ਉਹਨਾਂ ਟੈਕਸ ਪੇਅਰਾਂ ਤੇ ਕੱਟ ਲਾ ਕੇ, ਜਿਵੇਂ ਹੁਣ ਆਪਾਂ ਮਿਸਾਲ ਦੇ ਤੌਰ ਤੇ ਜਿਹੜੇ ਜ਼ੀਰੋ ਬਿੱਲ ਆਉਂਦੇ ਨੇ ਸਾਡੇ, ਉਹਦਾ ਸਾਡਾ ਘਰੇਲੂ ਖਪਤਕਾਰ ਸਾਡੇ ਬਹੱਤਰ ਲੱਖ ਤੋਂ ਉੱਪਰ ਨੇ, ਉਹਨਾਂ ਨੂੰ ਜਿਹੜੀ ਬਿਜਲੀ ਸਬਸਿਡੀ ਯੂਨਿਟ ਮਾਫ ਕੀਤੇ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ, ਉਹਦੇ ਨਾਲ ਸਾਡਾ ਸਬਸਿਡੀ ਦਾ ਬਿੱਲ ਹੈ ਜਿਹੜਾ ਚੁਹੱਤਰ ਸੌ ਕਰੋੜ ਰੁਪਏ ਦਾ ਬਣ ਜਾਂਦਾ ਹੈ।
ਜੀ।
ਜੇ ਅਸੀਂ ਟੈਕਸ ਪੇਅਰ ਜਿਹੜੇ ਸਾਢੇ ਤੀਹ ਲੱਖ ਹੈ ਇਹਨਾਂ ਨੂੰ ਉਹਦੇ ਵਿੱਚੋਂ ਕੱਢ ਦਿੰਨੇ, ਆਊਟ ਕਰ ਦਿੰਨੇ ਆ, ਤਾਂ ਉਹਦੇ ਨਾਲ ਕੀ ਹੋਏਗਾ ਕਿ ਇਹ ਬਿੱਲ ਹੈ ਜਿਹੜਾ ਘੱਟੋ ਘੱਟ ਇਹਦੇ 'ਚ ਤਿੰਨ ਹਜ਼ਾਰ ਕਰੋੜ ਰੁਪਇਆ ਬਚ ਸਕਦਾ ਹੈਗਾ।
ਜੀ ਬਿਲਕੁਲ।
ਸੋ ਇਹ ਸਰਕਾਰ ਲਈ ਇਹ ਬੜੀ ਮੁਸ਼ਕਲ ਗੱਲ ਹੈਗੀ ਹੈ, ਕਿਉਂਕਿ ਚਾਹੀਦਾ ਤਾਂ ਆਤਿਸ਼ ਇਹ ਹੈ ਕਿ ਜਦੋਂ ਕੋਈ ਵਾਅਦਾ ਕੀਤਾ ਜਾਂਦਾ ਹੈ ਤਾਂ ਪਾਰਟੀਆਂ ਨੂੰ ਪਹਿਲਾਂ ਸਾਡੀ ਸਟੇਟ ਦੀ ਜਿਹੜੀ ਮਾਲੀ ਪੋਜੀਸ਼ਨ ਹੈ ਉਹ 'ਤੇ ਨਜ਼ਰ ਮਾਰਨੀ ਚਾਹੀਦੀ ਹੈ।
ਜੀ।
ਪਰ ਹੁੰਦਾ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਆਪਣੇ ਆਰਜੀ ਲਾਹੇ ਲਈ ਇੱਕ ਲੰਬੇ ਸਮੇਂ ਲਈ ਸਟੇਟ ਨੂੰ ਹੈ ਜਿਹੜੀਆਂ ਉਹ ਦਾਅ ਤੇ ਲਾ ਦਿੰਦੇ ਨੇ, ਜਿਹਦਾ ਫਿਰ ਇਦਾਂ ਦਾ ਨਤੀਜਾ ਭੁਗਤਣਾ ਪੈਂਦਾ ਹੈਗਾ। ਔਰ ਵੱਡੀ ਗੱਲ ਹੈ ਕਿ ਦੇਖੋ, ਕੋਈ ਵੀ ਸਬਸਿਡੀ ਦਿੱਤੀ ਜਾਂ ਸਬਸਿਡੀ ਦਾ ਮੀਨਿੰਗ ਕੀ ਹੈਗਾ? ਉਹਦਾ ਮੀਨਿੰਗ ਇਹੀ ਹੈ ਕਿ ਜਿਹੜਾ ਜ਼ਰੂਰਤਮੰਦ ਹੈ, ਜਿਹੜਾ ਲੋੜਵੰਦ ਹੈ, ਉਸ ਨੂੰ ਸਬਸਿਡੀ ਦਿੱਤੀ ਜਾਵੇ।
ਜੀ।
ਜਿਹੜਾ ਬੰਦਾ ਪੇ ਕਰ ਸਕਦਾ ਹੈ, ਜਿਹਦੇ ਕੋਲੇ ਤਨਖਾਹ ਆਉਂਦੀ ਹੈ, ਜਿਹਦੇ ਕੋਲ ਪੈਨਸ਼ਨ ਆਉਂਦੀ ਹੈ, ਬਿੱਲ ਤਾਰ ਸਕਦਾ ਹੈ, ਉਹਨੂੰ ਸਬਸਿਡੀ ਦੀ ਲੋੜ ਨਹੀਂ ਹੈ। ਹਾਲਾਂਕਿ ਬਹੁਤ ਸਾਰੀਆਂ ਪਾਰਟੀਆਂ, ਸਾਰੀਆਂ ਪਾਰਟੀਆਂ ਵੈਸੇ ਹੁਣ ਤਾਂ ਇੱਕੋ ਤਰ੍ਹਾਂ ਦੀਆਂ ਹੋ ਗਈਆਂ ਨੇ ਕਿ ਜਿਹੜੀ ਚੀਜ਼ ਦੀ ਕਦੇ ਸਮਾਜ ਦੇ ਵਿੱਚ ਡਿਮਾਂਡ ਨਹੀਂ ਰਹਿੰਦੀ, ਅਸੀਂ ਉਹ ਵੀ ਦੇ ਦਿੰਨੇ ਆ।
ਜੀ ਬਿਲਕੁਲ।
ਅਸੀਂ ਤਿੰਨ ਸੌ ਯੂਨਿਟ ਬਿਜਲੀ ਮਾਫ ਨਹੀਂ ਮੰਗੀ, ਮਾਫੀ ਨਹੀਂ ਮੰਗੀ ਸੀ, ਪਰ ਅਸੀਂ ਉਹ ਵੀ ਦੇ ਦਿੱਤੀ।
ਜੀ ਬਿਲਕੁਲ।
ਫਿਰ ਅਸੀਂ ਕਹਿੰਦੇ ਕਿ ਹਜ਼ਾਰ ਰੁਪਇਆ ਔਰਤਾਂ ਲਈ ਅਸੀਂ ਕਦੇ ਨਹੀਂ ਮੰਗ ਕੀਤੀ, ਪੰਜਾਬ ਦੀਆਂ ਔਰਤਾਂ ਨੇ, ਉਹ ਵੀ ਦੇ ਦਿੱਤੀ।
ਜੀ
ਲੋੜ ਇਸ ਗੱਲ ਦੀ ਹੈ ਕਿ ਇਹਨੂੰ ਹੁਣ ਤਰਕ ਸੰਗਤ ਕੀਤਾ ਜਾਵੇ। ਜਿਹੜੇ ਭਰ ਸਕਦੇ ਨੇ ਬਿੱਲ, ਉਹਨਾਂ ਨੂੰ ਭਰਨਾ ਚਾਹੀਦਾ ਹੈਗਾ। ਇਹਦੀ ਬਜਾਏ ਪੰਜਾਬ ਸਰਕਾਰ ਨੂੰ ਇਹ ਚੀਜ਼ ਯਕੀਨੀ ਬਣਾਉਣੀ ਚਾਹੀਦੀ ਹੈ ਕਿ ਉਹ ਬਿਜਲੀ ਹੈ ਜਿਹੜੀ ਸਸਤੀ ਦੇਗੀ ਔਰ ਬਿਜਲੀ ਜਿਹੜੀ ਨਿਰਵਿਘਨ ਦੇਗੀ।
ਜੀ
ਬਿਜਲੀ ਕਿਸਾਨਾਂ ਨੂੰ ਜੇ ਅੱਠ ਘੰਟੇ ਖੇਤਾਂ ਲਈ ਮਿਲਦੀ ਹੈ ਤਾਂ ਦਸ ਘੰਟੇ ਰੈਗੂਲਰ ਬਿਜਲੀ ਦੇਗੀ।
ਜੀ
ਸੋ ਇਸ ਕਿਸਮ ਦੀਆਂ ਜਿਹੜੇ ਸਟੈਪ ਹੈ ਉਹ ਲੈਣੇ ਬਣਦੇ ਨੇ, ਬਜਾਏ ਇਸ ਦੇ ਕਿ ਅਸੀਂ ਹਰ ਚੀਜ਼ ਨੂੰ ਕਹਿ ਦਈਏ ਕਿ ਤਾਂ ਫ੍ਰੀ ਚੁੱਕ ਲਓ ਤੁਸੀਂ।
ਜੀ
ਜਦੋਂ ਚੀਜ਼ ਫ੍ਰੀ ਦਿੱਤੀ ਜਾਂਦੀ ਹੈ ਫਿਰ ਉਹਦੀ ਕਦਰ ਆਪਾਂ ਨੂੰ ਵੀ ਪਤਾ ਕਿ ਪੰਜਾਬ ਦਾ ਜ਼ਮੀਨੀ ਪਾਣੀ ਹੈ ਜਿਹੜਾ ਅੱਜ ਕਿੱਥੇ ਚਲਾ ਗਿਆ ਹੈਗਾ।
ਜੀ
ਹੁਣ ਜਿਹੜੇ ਲੋਕ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਲੋਕ ਹੈ, ਹੁਣ ਆਪਣੇ ਬਹੁਤ ਸਾਰੇ ਪੋਲੀਟੀਸ਼ੀਅਨ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਕੋਠੀਆਂ ਹੈਗੀਆਂ ਨੇ, ਉਹਨਾਂ ਦਾ ਵੀ ਬਿਜਲੀ ਦਾ ਬਿੱਲ ਹੈ ਜਿਹੜਾ ਜ਼ੀਰੋ ਆਉਣਾ ਸ਼ੁਰੂ ਹੋ ਗਿਆ।
ਜੀ ਬਿਲਕੁਲ।
ਜਿਨ੍ਹਾਂ ਕੋਲੇ ਬਾਰਾਂ ਬਾਰਾਂ ਦਸ ਦਸ ਮੋਟਰਾਂ ਹੈ, ਉਹ ਵੀ ਸਬਸਿਡੀ ਪੰਜ ਪੰਜ ਲੱਖ ਰੁਪਇਆ ਸਾਲ ਦੀ ਲੈ ਰਹੇ। ਹਾਲਾਂਕਿ ਉਹ ਆਪਣੇ ਜਿਹੜੀ ਭਰਦੇ ਨੇ, ਹਲਫ ਦਿੰਦੇ ਨੇ ਚੋਣਾਂ ਵੇਲੇ, ਉਹਦੇ ਵਿੱਚ ਉਹ ਅਰਬਪਤੀ ਨੇ, ਕਰੋੜਪਤੀ ਨੇ।
ਜੀ।
ਤੇ ਇਹਨਾਂ ਲੋਕਾਂ ਨੂੰ ਤੁਸੀਂ ਇਹ ਦੇਖੋ ਕਿ ਪੰਜਾਬ ਦੇ ਨੂੰ ਛੱਡੋ ਤੁਸੀਂ, ਪੰਜਾਬ ਤੋਂ ਬਾਹਰ ਹੈ ਜਿਹੜੇ ਤਕਰੀਬਨ ਛੇ ਸੂਬੇ ਇਹੋ ਜਿਹੇ ਨੇ ਇੰਡੀਆ ਦੇ ਜਿੱਥੇ ਖੇਤੀ ਸੈਕਟਰ ਨੂੰ ਮੁਫਤ ਬਿਜਲੀ ਦਿੱਤੀ ਜਾਂਦੀ ਹੈ।
ਜੀ।
ਕਿਸੇ ਵੀ ਸੂਬੇ ਨੇ ਇੱਦਾਂ ਨਹੀਂ ਕੀਤਾ ਕਿ ਅਸੀਂ ਸਾਰੇ ਕਿਸਾਨਾਂ ਨੂੰ ਫ੍ਰੀ ਦੇਵਾਂਗੇ। ਉਹਨਾਂ ਨੇ ਇੱਕ ਲਿਮਟ ਲਾਤੀ ਕਿ ਅਸੀਂ ਜੀ ਪੰਜ ਹਾਰਸ ਪਾਵਰ ਵਾਲੀ ਮੋਟਰ ਵਾਲਿਆਂ ਨੂੰ ਦੇਵਾਂਗੇ ਜਾਂ ਅਸੀਂ ਇੰਨਾ ਬਿੱਲ। ਉਹਨਾਂ ਨੇ ਕੋਈ ਨਾ ਕੋਈ ਕੰਡੀਸ਼ਨ ਲਾਈ ਆ, ਫਿਰ ਬਿਜਲੀ ਹੈ ਜਿਹੜੀ ਫ੍ਰੀ ਦਿੱਤੀ ਹੈ।
ਜੀ
ਜਾਂ ਉਹਨਾਂ ਨੇ ਕਿਹਾ ਕਿ ਅਸੀਂ ਇਹ ਦੋ ਏਕੜ ਵਾਲੇ ਕਿਸਾਨ ਹੈ ਉਹਨਾਂ ਨੂੰ ਬਿਜਲੀ ਫ੍ਰੀ ਦੇਵਾਂਗੇ। ਇਕੱਲਾ ਪੰਜਾਬ ਹੈ ਜਿਹਨੇ ਕੋਈ ਕੰਡੀਸ਼ਨ ਨਹੀਂ ਲਾਈ। ਤੁਹਾਨੂੰ ਯਾਦ ਹੋਊਗਾ ਉੱਨੀ ਸੌ ਸਤਾਨਵੇਂ ਜਦੋਂ ਇਹ ਬਿਜਲੀ ਨਹਿਰੀ ਵਾਪਸ ਨਹਿਰੀ ਪਾਣੀ ਦਾ ਬਿਆਨਾ ਮਾਫ ਕੀਤਾ ਸੀ, ਖੇਤੀ ਸੈਕਟਰ ਦੀ ਬਿਜਲੀ ਖੇਤਾਂ ਲਈ ਮਾਫ ਕੀਤੀ ਸੀ, ਉਦੋਂ ਤੁਹਾਨੂੰ ਦੋ ਫੈਸਲੇ ਹੋਏ ਸੀ। ਉਦੋਂ ਪਹਿਲਾਂ ਇੱਕ ਫੈਸਲਾ ਹੋਇਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਭਾਜਪਾ ਨਾਲ ਸਮਝੌਤਾ ਕੀਤਾ ਸੀ, ਉਹ ਕੀਤਾ ਸੀ ਬਿਨਾਂ ਸ਼ਰਤ ਤੋਂ।
ਜੀ ਬਿਲਕੁਲ।
ਇੱਕ ਉਹ ਤੇ ਕੋਈ ਸ਼ਰਤ ਨਹੀਂ ਸੀ ਲਾਈ, ਇੱਕ ਜਿਹੜਾ ਤੁਹਾਡਾ ਖੇਤੀ ਮੋਟਰਾਂ ਦੀ ਬਿਜਲੀ ਮਾਫ ਕੀਤੀ ਸੀ, ਇਹ ਤੇ ਕੋਈ ਸ਼ਰਤ ਨਹੀਂ ਲਾਈ ਸੀ। ਹੁਣ ਦੋਨਾਂ ਦਾ ਹੀ ਅਸੀਂ ਮਹਿਸੂਸ ਕਰ ਰਿਹਾ, ਜੇ ਅਕਾਲੀ ਦਲ ਕਹਿ ਰਿਹਾ ਜਿਹੜੇ ਉਹਨਾਂ ਦਾ ਨਾਰਾਜ਼ ਧੜਾ ਉਹ ਵੀ ਕਹਿ ਰਿਹਾ ਕਿ ਜੇ ਉਸ ਟਾਈਮ ਅਕਾਲੀ ਦਲ ਨੇ ਸ਼ਰਤਾਂ ਸਹਿਤ ਸਮਝੌਤਾ ਕੀਤਾ ਹੁੰਦਾ ਤਾਂ ਪੰਜਾਬ ਦੇ ਬਹੁਤ ਸਾਰੇ ਮਸਲੇ ਹੱਲ ਹੋ ਜਾਣੇ ਸੀ।
ਜੀ।
ਸੋ ਇਸੇ ਤਰਜ਼ ਤੇ ਅਸੀਂ ਵੀ ਕਹਿ ਸਕਦੇ ਹਾਂ ਕਿ ਜੇ ਉਦੋਂ ਖੇਤੀ ਬਿਜਲੀ ਤੇ ਇਦਾਂ ਦੀਆਂ ਕੰਡੀਸ਼ਨਾਂ ਲਾਈਆਂ ਹੁੰਦੀਆਂ ਤਾਂ ਅੱਜ ਪੰਜਾਬ ਦਾ ਜ਼ਮੀਨੀ ਪਾਣੀ ਦੀ ਕੰਡੀਸ਼ਨ ਹੈ ਜਿਹੜੀ ਹੋਰ ਹੋਣੀ ਸੀ, ਸਾਡੇ ਖਜ਼ਾਨੇ ਦੀ ਕੰਡੀਸ਼ਨ ਵੀ ਹੋਰ ਹੋਣੀ ਸੀ।
ਜੀ
ਸੋ ਜਦੋਂ ਵੀ ਸਰਕਾਰਾਂ ਇਹ ਕਰਦੀਆਂ, ਚਾਹੇ ਸੂਬਾ ਸਰਕਾਰ ਹੈ ਚਾਹੇ ਭਾਰਤ ਦੀ ਸਰਕਾਰ ਹੈ, ਤਾਂ ਉਹਨਾਂ ਨੂੰ ਇੱਕ ਰੈਸ਼ਨਲ ਤਰਕਸੰਗਤ ਤਰੀਕੇ ਨਾਲ ਇਹ ਫੈਸਲੇ ਜਿਹੜੇ ਲੈਣੇ ਚਾਹੀਦੇ ਆ, ਜਿਹਦੇ ਵਿੱਚ ਉਹਨਾਂ ਦਾ ਨਿਸ਼ਾਨਾ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਸੱਤਾ ਕਿਵੇਂ ਹਾਸਲ ਕਰਨੀ ਹੈ, ਕੁਰਸੀ ਕਿਵੇਂ ਲੈਣੀ ਹੈ। ਨਿਸ਼ਾਨਾ ਇਹ ਹੋਣਾ ਚਾਹੀਦਾ ਕਿ ਸਾਡੇ ਦੇਸ਼ ਦੇ, ਸਾਡੇ ਸੂਬੇ ਦੇ ਜਿਹੜੇ ਹਾਲਾਤ ਨੇ ਉਹ ਕਿਹੋ ਜਿਹੇ ਨੇ, ਉਹਨਾਂ ਦੇ ਮੱਦੇਨਜ਼ਰ ਰੱਖ ਕੇ ਜਿਹੜੇ ਉਹ ਵਾਅਦੇ ਕੀਤੇ ਜਾਣੇ ਚਾਹੀਦੇ ਨੇ।
ਜੀ। ਚਰਨਜੀਤ ਜੀ, ਦੇ ਨਾਲ ਹੀ ਜੇ ਗੱਲ ਹੁਣ ਕਿਸਾਨੀ ਦੀ ਕਰੀਏ ਤਾਂ ਪੰਜਾਬ ਦੀ ਕਿਸਾਨੀ ਆ ਉਹ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੀ ਹੈ ਤੇ ਅੱਜ ਵੀ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਕੀਤੀ ਹੈ, ਐਲਾਨ ਕੀਤਾ ਹੈ ਵੀ ਕਿ ਅੱਗੇ ਉਹਨਾਂ ਦੀ ਸੰਘਰਸ਼ ਦੀ ਰੂਪਰੇਖਾ ਕੀ ਹੋਵੇਗੀ, ਉਹ ਉਸ ਬਾਰੇ ਵੀ ਜ਼ਰੂਰ ਚਾਨਣਾ ਪਾਓ ਵੀ ਕਿ ਹੁਣ ਕਿਸਾਨ ਜਥੇਬੰਦੀਆਂ ਕਿਸ ਰੂਪ ਨਾਲ ਸੰਘਰਸ਼ ਕਰਨ ਜਾ ਰਹੀਆਂ ਨੇ।
ਦੇਖੋ, ਇੱਕ ਸੰਘਰਸ਼ ਤਾਂ ਉਹ ਸੀ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਗਿਆ ਸੀਗਾ, ਹਨਾ, ਸੰਯੁਕਤ ਕਿਸਾਨ ਮੋਰਚੇ ਨੇ ਅਗਵਾਈ ਦਿੱਤੀ ਸੀ।
ਜੀ।
ਉਸ ਤੋਂ ਬਾਅਦ ਪੰਜਾਬ ਦੀਆਂ ਇਲੈਕਸ਼ਨ ਹੋਈਆਂ, ਕੁਝ ਤਰ੍ਹਾਂ ਇਲੈਕਸ਼ਨ ਦੇ ਵਿੱਚ ਕੁੱਦੀਆਂ। ਹੁਣ ਜਿਹੜੀ ਇੱਕ ਧਿਰ ਹੈ ਸੰਯੁਕਤ ਕਿਸਾਨ ਮੋਰਚਾ, ਜਿਹਨੂੰ ਗੈਰ ਸਿਆਸੀ ਕਹਿੰਦੇ ਆ, ਤੇ ਇੱਕ ਕਿਸਾਨ ਮਜ਼ਦੂਰ ਮੋਰਚਾ ਹੈਗਾ।
ਜੀ। ਮੋਰਚਾ।
ਇਹਨਾਂ ਦੋਹਾਂ ਧਿਰਾਂ ਨੇ ਅੱਜ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਇਹਨਾਂ ਤੇ ਇੱਕ ਨਜ਼ਰ ਲੱਗੀ ਹੋਈ ਸੀ ਪਿਛਲੇ ਦਿਨਾਂ ਤੋਂ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਅਸੀਂ ਹੁਣ ਦਿੱਲੀ ਕੂਚ ਕਰਾਂਗੇ।
ਜੀ।
ਇਹਨਾਂ ਨੇ ਪਹਿਲਾਂ ਵੀ ਇਕੱਠੇ ਹੋ ਕੇ ਕਿਸਾਨੀ ਮੰਗਾਂ ਨੂੰ ਲੈ ਕੇ ਤੇਰਾਂ ਫਰਵਰੀ ਦਾ ਪ੍ਰੋਗਰਾਮ ਸੀ ਕਿ ਅਸੀਂ ਦਿੱਲੀ ਦੀਆਂ ਉਸੇ ਤਰ੍ਹਾਂ ਬਾਰਡਰਾਂ ਤੇ ਜਾ ਕੇ ਬੈਠਾਂਗੇ, ਜਿਹੜੀ ਫਸਲਾਂ ਦੀ ਐਮਐਸਪੀ ਦਿੱਤੀ ਜਾਂਦੀ ਉਹਦੀ ਕਾਨੂੰਨੀ ਗਰੰਟੀ, ਲੀਗਲ ਗਰੰਟੀ ਹੈ, ਜਾਂ ਹੋਰ ਕਿਸਾਨੀ ਮੰਗਾਂ, ਉਹਨਾਂ ਨੂੰ ਅਮਲ 'ਚ ਲਿਆਉਣ ਲਈ ਆਪਣਾ ਜਿਹੜਾ ਅੰਦੋਲਨ ਵਿੱਢਾਂਗੇ ਉੱਥੇ ਜਾ ਕੇ।
ਜੀ ਬਿਲਕੁਲ।
ਪਰ ਹਰਿਆਣਾ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਰੋਕ ਲਿਆ ਗਿਆ ਸੀ। ਬੜੀਆਂ ਦੁਬਾਰਾ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਸਾਨੂੰ ਮਾਹੌਲ ਦੇਖਣ ਨੂੰ ਮਿਲਿਆ, ਉਸੇ ਤਰ੍ਹਾਂ ਹੀ ਕੰਕਰੀਟ ਦੀਆਂ ਜਿਹੜੀਆਂ ਕੰਧਾਂ ਨੇ ਉਹ ਨੈਸ਼ਨਲ ਹਾਈਵੇ ਤੇ ਕੱਢ ਦਿੱਤੀਆਂ ਸੀ। ਸ਼ੁਭਕਰਨ ਦੀ ਗੋਲੀ ਲੱਗਣ ਨਾਲ ਮੌਤ ਵੀ ਹੁੰਦੀ ਹੈ, ਹੋਰ ਵੀ ਨੁਕਸਾਨ ਹੁੰਦਾ ਹੈਗਾ।
ਜੀ।
ਇਹਨਾਂ ਚੀਜ਼ਾਂ ਦੇ ਬਾਵਜੂਦ ਹੈ ਜਿਹੜਾ ਹਰਿਆਣਾ ਸਰਕਾਰ ਔਰ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਸੀ ਹੋਈ, ਬਲਕਿ ਉਲਟਾ ਜਿਹੜਾ ਸ਼ੰਭੂ ਬਾਰਡਰ ਤੇ ਜਿੱਥੇ ਬੈਠੇ ਉਹ ਨੈਸ਼ਨਲ ਹਾਈਵੇ ਹੈ ਜਿਹੜਾ ਉਹ ਜਾਮ ਹੋ ਗਿਆ ਸੀ।
ਜੀ।
ਹੁਣ ਪਿੱਛੇ ਹਫ਼ਤਾ ਪਹਿਲਾਂ ਇੱਕ ਨਵੀਂ ਡਿਵੈਲਪਮੈਂਟ ਇਹ ਹੋਈ ਸੀ ਕਿ Punjab and Haryana high court ਨੇ ਜਿਹੜੀ ਪੀਆਈਐਲ ਤੇ ਸੁਣਵਾਈ ਕਰਦਿਆਂ ਇਹ ਹਰਿਆਣਾ ਸਰਕਾਰ ਨੂੰ ਹਦਾਇਤ ਕੀਤੀ ਸੀ ਕਿ ਇੱਕ ਹਫ਼ਤੇ ਦੇ ਵਿੱਚ ਉਹ ਬਾਰਡਰ ਖੋਲ੍ਹੇ ਜਾਣ।
ਜੀ।
ਪਰ ਮੈਨੂੰ ਲੱਗਦਾ ਹਫ਼ਤਾ ਤਾਂ ਤਕਰੀਬਨ ਹੋ ਗਿਆ। ਹਰਿਆਣਾ ਸਰਕਾਰ ਨੇ ਜਿਹੜੀਆਂ ਉਹ ਕੰਧਾਂ ਹਟਾਉਣ ਦੀ, ਰੋਕਾਂ, ਬੈਰੀਕੇਡਿੰਗ ਹਟਾਉਣ ਦੀ ਥਾਂ ਤੇ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਹੈ।
ਜੀ।
ਉਹਨਾਂ ਨੇ ਸੁਪਰੀਮ ਕੋਰਟ 'ਚ ਆਪਣੀ ਕਿਸਮ ਦੀਆਂ ਜਿਹੜੀਆਂ ਦਲੀਲਾਂ ਨੇ ਦਿੱਤੀਆਂ ਨੇ। ਹੁਣ ਇੱਕ ਗੱਲ ਤਾਂ ਇਹ ਕਿਸਾਨ ਇਹ ਕਹਿੰਦੇ ਨੇ ਅੱਜ ਵੀ ਐਸਕੇਐਮ ਜਿਹੜਾ ਨਾਨ ਪੋਲੀਟੀਕਲ ਹੈ ਕਿ ਸਾਡੀ ਗੱਲ ਤੇ ਹਾਈ ਕੋਰਟ ਨੇ ਮੋਹਰ ਲਾਈ ਹੈ।
ਜੀ।
ਉਹਨਾਂ ਨੇ ਕਿਹਾ ਕਿ ਜਿਹੜੀਆਂ ਸੜਕਾਂ ਨੇ ਉਹ ਕਿਸਾਨਾਂ ਨੇ ਨਹੀਂ ਰੋਕੀਆਂ, ਬਲਕਿ ਹਰਿਆਣਾ ਸਰਕਾਰ ਨੇ ਬੈਰੀਕੇਡਿੰਗ ਕਰਕੇ ਰੋਕੀ ਹੈ।
ਜੀ ਬਿਲਕੁਲ।
ਤਾਂ ਅੱਜ ਇਹਨਾਂ ਨੇ ਨਵਾਂ ਐਲਾਨ ਇਹ ਕੀਤਾ ਹੈ ਕਿ ਜਿਹੜਾ ਪਹਿਲਾਂ ਦੁਬਿਧਾ ਬਣੀ ਹੋਈ ਸੀ ਕਿ ਪਤਾ ਨਹੀਂ ਕੀ ਫੈਸਲਾ ਲਏਗੀ ਐਸਕੇਐਮ ਨਾਨ ਪੋਲੀਟੀਕਲ ਜਾਂ ਦੂਸਰੀ ਧਿਰ, ਤਾਂ ਇਹਨਾਂ ਨੇ ਕਿਹਾ ਕਿ ਜਿਸ ਦਿਨ ਹੀ ਉਹ ਦੁਬਾਰਾ ਹਟ ਜਾਣਗੀਆਂ, ਜਿਸ ਦਿਨ ਹੀ ਬੈਰੀਕੇਡਿੰਗ ਹਟਾ ਦਿੱਤੀ ਜਾਏਗੀ, ਉਸੇ ਤਰ੍ਹਾਂ ਹੀ ਉਸੇ ਦਿਨ ਹੀ ਅਸੀਂ ਜਿਹੜੇ ਦਿੱਲੀ ਵੱਲ ਕੂਚ ਕਰ ਜਾਂਗੇ ਔਰ ਦਿੱਲੀ ਜਾ ਕੇ ਅੰਦੋਲਨ ਕਰਾਂਗੇ।
ਜੀ। ਜੀ। ਬਿਲਕੁਲ।
ਇਹਦਾ ਮਤਲਬ ਗੱਲ ਸਾਫ਼ ਆ ਗਈ ਕਿ ਜਦੋਂ ਵੀ ਇਹ ਬੈਰੀਕੇਡਿੰਗ ਹਟੇਗੀ, ਕਿਸਾਨ ਹੈ ਜਾਂ ਇਹ ਧਿਰ ਹੈ ਉਹ ਦਿੱਲੀ ਜਾਣਗੇ। ਉਹਨਾਂ ਦੀ ਨੀਅਤ ਹੈ ਜਿਹੜੀ ਉੱਥੇ ਨੈਸ਼ਨਲ ਹਾਈਵੇ ਤੇ ਬੈਠਣ ਦੀ ਹੈ ਨਹੀਂ।
ਜੀ।
ਇਹ ਵੱਖਰੀ ਗੱਲ ਹੈ ਕਿ ਸੁਪਰੀਮ ਕੋਰਟ ਉਸ ਤੇ ਕੀ ਫੈਸਲਾ ਲੈਂਦੀ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਵਪਾਰੀਆਂ ਨੂੰ ਵੀ ਇਹ ਕਿਹਾ ਹੈਗਾ ਕਿ ਉਹ ਵੀ ਪ੍ਰੈਸ਼ਰਾਈਜ਼ ਕਰਨ ਹਰਿਆਣਾ ਸਰਕਾਰ ਨੂੰ ਕਿ ਜਿਹੜਾ ਉਹਨਾਂ ਨੇ ਬੈਰੀਕੇਡਿੰਗ ਕੀਤੀ ਹੈ, ਉਸ ਨੂੰ ਹਟਾਇਆ ਜਾ ਸਕੇ, ਤਾਂ ਕਿ ਉਹਨਾਂ ਦਾ ਵੀ ਕਾਰੋਬਾਰ ਪ੍ਰਭਾਵਿਤ ਹੋਇਆ ਹੈ।
ਜੀ।
ਨਾਲ ਦੇ ਸ਼ੰਭੂ ਬਾਰਡਰ ਦੇ ਨਾਲ ਦੇ ਜਿਹੜੇ ਪਿੰਡ ਹੈ, ਉਹਨਾਂ ਦਾ ਕੰਮਕਾਰ ਵੀ ਜਿਹੜਾ ਹਿੱਟ ਹੋਇਆ। ਔਰ ਇਹ ਕਿਹਾ ਐਸ ਕੇ ਐਮ ਨੇ ਕਿ ਜਿਹੜਾ ਸਾਡਾ ਸਤਾਰਾਂ ਔਰ ਅਠਾਰਾਂ ਜੁਲਾਈ ਦਾ ਅੰਬਾਲੇ ਦੇ ਵਿੱਚ ਪ੍ਰੋਗਰਾਮ ਹੈ, ਉਹ ਅਸੀਂ ਕੰਟੀਨਿਊ ਕਰਾਂਗੇ।
ਜੀ।
ਜਿਹੜਾ ਨਵਦੀਪ ਦਾ ਜਿਹੜਾ ਮੁੰਡਾ ਜੇਲ੍ਹ 'ਚ ਹੈਗਾ, ਉਹਦੀ ਬਹਾਲੀ ਨੂੰ ਲੈ ਕੇ, ਉਹਨੂੰ ਬਾਹਰ ਕੱਢਣ ਦੇ ਲਈ ਉਹ ਜਾਰੀ ਰਹੇਗਾ। ਨਾਲ ਹੀ ਇਹਨਾਂ ਨੇ ਕਿਹਾ ਕਿ ਜਿਹੜਾ ਹੁਣ ਜਾਂਚ ਹੈ ਜਿਹੜੀ ਉਹ ਗੋਲੀ ਕਾਂਡ ਦੀ, ਜਿਹੜੀ ਸ਼ੁਭਕਰਨ ਦੀ ਮੌਤ ਹੋਈ ਸੀ, ਉਹ ਆਈ ਜੀ ਹਰਿਆਣਾ ਨੂੰ ਦਿੱਤੀ ਹੈ, ਉਹਦੀ ਨਿੰਦਾ ਕੀਤੀ ਹੈ। ਉਹ ਕਹਿੰਦੇ ਕਿ ਜੀ ਸਾਫ਼ ਹੈ ਕਿ ਗੋਲੀ ਲੱਗਣ ਨਾਲ ਜਿਹੜੀ ਉਹਦੀ ਮੌਤ ਹੋਈ ਹੈ, ਹੁਣ ਇਸ ਚੀਜ਼ ਨੂੰ ਡਿਲੂਟ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਵੀ ਜਿਹੜਾ ਕਿਸਾਨ ਧਿਰਾਂ ਨੇ ਆਪਣਾ ਪੱਖ ਰੱਖਿਆ। ਵੱਡੀ ਗੱਲ, ਇਹਨਾਂ ਨੇ ਆਪਣਾ ਮਨ ਲੋਕਾਂ ਨੂੰ ਦੱਸਿਆ ਕਿ ਅਸੀਂ ਜਦੋਂ ਵੀ ਇੱਥੋਂ ਦੀਵਾਰਾਂ ਹਟਣਗੀਆਂ, ਬੈਰੀਕੇਡਿੰਗ ਹਟਣਗੇ, ਉਹ ਦਿੱਲੀ ਵੱਲ ਚਾਲੇ ਪਾਉਣਗੇ।
ਜੀ। ਜੀ ਚਰਨਜੀਤ ਜੀ, ਇਹਦੇ ਨਾਲ ਹੀ ਅੱਜ ਪੰਜਾਬ ਦੀ ਸਿਆਸਤ 'ਚ ਇੱਕ ਹੋਰ ਵੱਡੀ ਚੀਜ਼ ਦੇਖਣ ਨੂੰ ਮਿਲੀ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਪੇਸ਼ ਹੋਣ ਲਈ ਤਲਬ ਕੀਤਾ ਗਿਆ। ਤਾਂ ਅਸੀਂ ਇਹ ਵੀ ਜਾਣਨਾ ਚਾਹਾਂਗੇ ਵੀ ਸੁਖਬੀਰ ਬਾਦਲ ਹੁਣ ਕਦੋਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਜਾ ਰਹੇ ਨੇ ਜਾਂ ਉਹ ਪੂਰਾ ਮਾਮਲਾ ਕੀ ਸੀਗਾ?
ਇਹ ਦੇਖੋ, ਸਿਲਸਿਲਾ ਤਾਂ ਉਦੋਂ ਸ਼ੁਰੂ ਹੁੰਦਾ ਆਦਰਸ਼ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਦੀ ਘਟਨਾ ਹੁੰਦੀ ਹੈਗੀ ਹੈ।
ਜੀ।
ਉਸ ਘਟਨਾਵਾਂ ਤੋਂ ਬਾਅਦ ਹੈ ਜਿਹੜਾ ਤੁਹਾਡਾ ਬਹਿਬਲ ਕਲਾਂ ਗੋਲੀਕਾਂਡ ਵਾਪਰਦਾ ਹੈਗਾ, ਕੋਟਕਪੂਰਾ ਗੋਲੀਕਾਂਡ ਵਾਪਰਦਾ ਹੈਗਾ। ਇਹਨਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਉਸ ਟਾਈਮ ਹਕੂਮਤ ਸੀ, ਬੈਕਫੁੱਟ ਤੇ ਅਕਾਲੀ ਦਲ ਆਇਆ ਸੀਗਾ।
ਜੀ।
ਔਰ ਵੱਡਾ ਇਸ਼ੂ ਆਇਆ ਸੀ ਕਿ ਉਸ ਟਾਈਮ ਡੇਰਾ ਸਿਰਸਾ ਦਾ ਜਿਹੜਾ ਮੁਖੀ ਹੈ, ਉਹਨੂੰ ਮੁਆਫੀ ਦਿੱਤੀ ਗਈ।
ਜੀ।
ਮੁਆਫੀ ਦੇਣ ਤੋਂ ਬਾਅਦ ਉਹਦੀ ਜਸਟੀਫਿਕੇਸ਼ਨ ਦੇ ਲਈ ਸ਼੍ਰੋਮਣੀ ਕਮੇਟੀ ਨੇ ਇਸ਼ਤਿਹਾਰ ਵੀ ਦਿੱਤੇ ਸੀਗੇ। ਸੋ ਇਹ ਸਾਰੇ ਸਮੁੱਚਾ ਮਾਮਲਾ ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਚੱਲਿਆ ਆ ਰਿਹਾ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਚੋਣਾਂ ਦੇ ਵਿੱਚ ਮੁੱਦਾ ਵੀ ਬਣਦਾ ਹੈਗਾ।
ਜੀ। ਜੀ।
ਇਨ ਬਿਟਵੀਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੁਝ ਕੋਸ਼ਿਸ਼ਾਂ ਵੀ ਕੀਤੀਆਂ ਪਿਛਲੇ ਟਾਈਮ ਦੇ ਵਿੱਚ, ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਜਾ ਕੇ ਅੰਮ੍ਰਿਤਸਰ ਸਾਹਿਬ ਜੋੜਿਆਂ ਦੀ ਸੇਵਾ ਵੀ ਕੀਤੀ ਸੀਗੀ, ਉੱਥੇ ਮਾਫੀ ਵੀ ਮੰਗੀ ਸੀਗੀ, ਪਰ ਇਹਦੇ ਬਾਵਜੂਦ ਲੋਕਾਂ ਤੇ ਕੋਈ ਬਹੁਤਾ ਅਸਰ ਨਹੀਂ ਸੀ ਹੋਇਆ।
ਜੀ।
ਜਿਸ ਦਿਨ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ ਭੋਗ ਪਿਆ ਸੀ, ਉਸ ਦਿਨ ਵੀ ਇਹਨਾਂ ਨੇ ਜਿਹੜਾ ਆਪਣੀ ਖਾਲਸਾ ਪੰਥ ਤੋਂ ਮਾਫੀ ਮੰਗੀ ਸੀ ਕਿ ਸਾਡੇ ਕੋਲੋਂ ਜੇ ਭੁੱਲ ਚੁੱਕ ਹੋਈ ਹੈ ਸੱਤਾ 'ਚ ਰਹਿੰਦੇ ਆ ਤਾਂ ਸਾਨੂੰ ਮਾਫ ਕੀਤਾ ਜਾਵੇ। ਇਹਨਾਂ ਗੱਲਾਂ ਦਾ ਕਿਸੇ ਦਾ ਵੀ ਪਬਲਿਕ ਨੇ ਨੋਟਿਸ ਨਹੀਂ ਸੀ ਲਿਆ।
ਜੀ।
ਸੋ ਹੁਣ ਜਦੋਂ ਦਾ ਇਹਨਾਂ ਨਾਲੋਂ ਇੱਕ ਨਾਰਾਜ਼ ਧੜਾ ਪਾਸੇ ਹੋ ਕੇ ਚੱਲ ਰਿਹਾ ਹੈਗਾ, ਤਾਂ ਉਹਨਾਂ ਨੇ ਇਹ ਫੈਸਲਾ ਕੀਤਾ ਸੀਗਾ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਗੇ, ਤੇ ਉਹ ਗਏ ਵੀ ਸੀਗੇ।
ਜੀ।
ਉਹਨਾਂ ਨੇ ਜਾ ਕੇ ਕਿਹਾ ਸੀ ਕਿ ਅਸੀਂ ਵੀ ਸਰਕਾਰ ਦਾ ਪਾਰਟ ਹਾਂ ਔਰ ਸਰਕਾਰ ਤੋਂ ਹਕੂਮਤ ਦੇ ਦੌਰਾਨ ਰਹਿੰਦੇ ਜੇ ਕਿਸੇ ਕਿਸਮ ਦੀਆਂ ਜਿਹੜੀਆਂ ਭੁੱਲਾਂ ਹੋਈਆਂ ਨੇ, ਉਹਦੇ ਅਸੀਂ ਵੀ ਗੁਨਾਹ ਗੁਨਾਹਗਾਰ ਹਾਂ। ਤੇ ਉਹਨਾਂ ਨੇ ਇੱਕ ਆਪਣਾ ਲਿਖਤੀ ਜਿਹੜਾ ਪੱਤਰ ਹੈ, ਉਹ ਅਕਾਲ ਤਖਤ ਦੇ ਜਥੇਦਾਰ ਨੂੰ ਸੌਂਪਿਆ ਸੀ।
ਜੀ ਬਿਲਕੁਲ।
ਸੋ ਉਹ ਤੇ ਫੈਸਲਾ ਲੈਂਦਾ ਕੱਲ ਜਿਹੜਾ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਸਾਰੀਆਂ ਗੱਲਾਂ ਦਾ ਨੋਟਿਸ ਲੈਂਦੇ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਗਿਆ ਔਰ ਉਹਨਾਂ ਨੂੰ ਕਿਹਾ ਕਿ ਉਸ ਸ਼ਿਕਾਇਤ ਦੇ ਆਧਾਰ ਤੇ ਜਿਹੜੇ ਨੁਕਤੇ ਉਠਾਏ ਗਏ ਨੇ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਆਪਣਾ ਸਪਸ਼ਟੀਕਰਨ ਦੇਵੇ। ਔਰ ਇਹਦੇ ਨਾਲ ਨਾਰਾਜ਼ ਧੜਾ ਵੀ ਇਸ ਗੱਲ ਨਾਲ ਸਹਿਮਤ ਹੈ।
ਜੀ।
ਗੁਰਪ੍ਰਤਾਪ ਵਡਾਲਾ ਹੋਰੀ ਵੀ ਕਹਿੰਦੇ ਨੇ ਕਿ ਇਹ ਫੈਸਲਾ ਜਿਹੜਾ ਬਿਲਕੁਲ ਠੀਕ ਹੈ। ਅੱਜ ਵੀ ਬੀਬੀ ਜਗੀਰ ਕੌਰ ਨੇ ਕਿਹਾ ਕਿ ਦਰੁਸਤ ਫੈਸਲਾ ਹੈਗਾ। ਤੇ ਅੱਜ ਰਿਐਕਸ਼ਨ ਆਇਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ। ਉਹਨਾਂ ਨੇ ਕਿਹਾ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਮੈਂ ਸ਼੍ਰੀ ਅਕਾਲ ਸਾਹਿਬ ਅੱਗੇ ਜਿਹੜਾ ਪੇਸ਼ ਹੋਵਾਂਗਾ। ਹੁਣ ਇਹ ਪਹਿਲੀ ਵਾਰ ਹੈ ਕਿ ਇਹ ਰਿਟਨ 'ਚ ਉਹਦਾ ਜਿਹੜਾ ਸਪਸ਼ਟੀਕਰਨ ਮੰਗਿਆ ਹੈ, ਜਿਹੜੇ ਨੁਕਤੇ ਉਠਾਏ ਹੈ, ਕਿ ਉਹਨਾਂ ਨੂੰ ਪ੍ਰਵਾਨ ਕਰਦੇ ਹੈ, ਕਿ ਉਹਨਾਂ ਦਾ ਗੋਲਮੋਲ ਜਵਾਬ ਦਿੰਦੇ ਨੇ ਜਾਂ ਸਿੱਧਾ ਆਪਣੇ ਹਥਿਆਰ ਸੁੱਟ ਦਿੰਦੇ ਨੇ।
ਜੀ।
ਹੁਣ ਇਹ ਇਹਨਾਂ ਨੇ ਅੱਜ ਇਹਨਾਂ ਤਾਂ ਆਪਣੀ ਇੱਛਾ ਦੱਸ ਦਿੱਤੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ।
ਜੀ।
ਹੁਣ ਉਹਨਾਂ ਦੀ ਇਬਾਰਤ ਕੀ ਹੈ ਉਸ ਪੱਤਰ ਦੀ, ਜਿਹੜਾ ਜਵਾਬ ਦਿੱਤਾ ਜਾਏਗਾ, ਉਹ ਬੜੀ ਇੰਪੋਰਟੈਂਟ ਗੱਲ ਹੋਏਗੀ। ਪਰ ਪਹਿਲੀ ਵਾਰ ਹੋਏਗਾ ਕਿ ਇਹ ਗੱਲ ਹੈ ਜਿਹੜੀ ਔਨ ਰਿਕਾਰਡ ਹੈ ਜਿਹੜੀ ਉਹ ਆਏਗੀ ਸਾਡੇ। ਹੁਣ ਦੇਖਦੇ ਹਾਂ ਉਸ ਤੋਂ ਬਾਅਦ ਜਿਵੇਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਚਲਾਈ ਹੈ, ਇਹ ਅਗਲਾ ਪੈਂਤੜਾ ਕੀ ਲੈਂਦੀ ਹੈ, ਸਿੰਘ ਸਾਹਿਬਾਨ ਅਗਲਾ ਉਸ ਸਪਸ਼ਟੀਕਰਨ ਤੋਂ ਬਾਅਦ ਕਿੰਨਾ ਕੁ ਸੰਤੁਸ਼ਟ ਹੁੰਦੇ ਹੈ, ਕਿਸ ਕਿਸਮ ਦੀ ਰਣਨੀਤੀ ਅਪਣਾਉਂਦੇ ਨੇ, ਕਿਸ ਕਿਸਮ ਦੀ ਸਜ਼ਾ ਲਾਉਂਦੇ ਨੇ।
ਜੀ।
ਸਜ਼ਾ ਲਾਉਣ ਤੋਂ ਬਾਅਦ ਮਸਲਾ ਇੱਥੇ ਆਤਿਸ਼ ਖਤਮ ਨਹੀਂ ਹੋਣਾ ਕਿ ਸਿੰਘ ਸਾਹਿਬਾਨ ਸਜ਼ਾ ਲਾ ਦੇਣਗੇ, ਠੀਕ ਹੈ, ਉਹ ਆਪਣੀਆਂ ਭੁੱਲਾਂ ਬਖਸ਼ਾ ਲੈਣਗੇ, ਉਹਦੇ ਬਦਲੇ ਸਜ਼ਾ ਪਾ ਲੈਣਗੇ, ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਕਿਸ ਕਿਸਮ ਦਾ ਰਿਸਪਾਂਸ ਆਉਂਦਾ ਹੈ, ਉਹਨਾਂ ਤੇ ਲੋਕ ਕਿਸ ਤਰ੍ਹਾਂ ਰਿਐਕਟ ਕਰਦੇ ਨੇ, ਕਿ ਲੋਕਾਂ ਨੂੰ ਫੇਥ ਵੱਜਦਾ ਹੈਗਾ ਕਿ ਮੁੜ ਕੇ ਫੇਰ ਇਹਨਾਂ ਦੀ ਕ੍ਰੈਡੀਬਿਲਟੀ ਹੈ ਜਿਹੜੀ ਉਹ ਅਪ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਬੇਸਿਕ ਗੱਲ ਇਹ ਦੇਖਣ ਵਾਲੀ ਹੋਏਗੀ।
ਜੀ। ਜੀ। ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।